ਮਿੱਤਰੋ, ਅੱਜ ਮੈਂ ਜਿਹੜੀ ਜਗ੍ਹਾ ਤੇ ਪਹੁੰਚਿਆ ਨਾ, ਇਹ ਸਾਰੀ ਦੁਨੀਆ ਤੋਂ ਅਨੋਖੀ ਜਗ੍ਹਾ ਜੇ। ਅਨੋਖੀ ਕਿਵੇਂ, ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਵੀ ਤੁਸੀਂ ਵੇਖਿਆ ਹੋਣਾ ਵੀ ਮਿਸਤਰੀ ਘਰ ਬਣਾਉਂਦੇ ਨੇ ਜਾਂ ਮਸ਼ੀਨਾਂ ਘਰ ਬਣਾਉਂਦੀਆਂ ਨੇ, ਤੇ ਪਰ ਮੈਂ ਅੱਜ ਜਿਹੜੀ ਜਗ੍ਹਾ ਤੇ ਪਹੁੰਚਿਆ ਨਾ, ਜਿਹੜੀ ਜਗ੍ਹਾ ਦੇ ਦਰਸ਼ਨ ਅੱਜ ਮੈਂ ਤੁਹਾਨੂੰ ਕਰਾਉਣ ਲੱਗਾ ਨਾ, ਵੀ ਇਹ ਜਿਹੜਾ ਜਗ੍ਹਾ ਏ, ਇਹ ਨਾ ਤਾਂ ਕਿਸੇ ਮਸ਼ੀਨਾਂ ਦੇ ਦੁਆਰਾ ਤਿਆਰ ਕੀਤੀ ਗਈ ਜੀ, ਨਾ ਕਿਸੇ ਮਿਸਤਰੀ ਦੇ ਹੱਥੀਂ ਤਿਆਰ ਹੋਈ ਜੀ। ਤੇ ਇੱਕ ਫਿਰ ਕਿਹਨੇ ਇਹਨੂੰ ਤਿਆਰ ਕੀਤਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਤੇ ਵੀਡੀਓ ਨਾਲ ਐਵੇਂ ਬਣੇ ਰਿਹਾ ਜੇ। ਤੇ ਪਹਿਲਾਂ ਤਾਂ ਤੁਸੀਂ ਦਰਸ਼ਨ ਕਰ ਲਓ ਵੀ ਇਹ ਜਗ੍ਹਾ ਕਿਹੜੀ ਹੋ ਸਕਦੀ। ਤੇ ਜੇ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਜਗ੍ਹਾ ਕਿਹੜੀ ਏ, ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ। ਤੇ ਬਾਕੀ ਆਪਾਂ ਤੁਹਾਨੂੰ ਜਾਣਕਾਰੀ ਦੱਸਾਂਗੇ, ਵੀ ਜਾਣਕਾਰੀ ਦਵਾਂਗੇ ਵੀ ਮੈਨੂੰ ਜਿੰਨਾ ਕੁ ਪਤਾ। ਤੇ ਚਲੋ ਫਿਰ ਵੀਡੀਓ ਨਾਲ ਐਵੇਂ ਬਣੇ ਰਿਹਾ ਜੇ, ਪੂਰੀ ਵੀਡੀਓ ਵੇਖ ਕੇ ਜਾਇਆ ਜੇ ਤੇ ਸਕਿਪ ਨਾ ਕਰ ਦਿਆ ਜੇ। ਤੇ ਚਲੋ ਫਿਰ ਤੁਹਾਨੂੰ ਦੱਸੀਏ ਵੀ ਅੱਜ ਆਪਾਂ ਕਿਹੜੀ ਜਗ੍ਹਾ ਤੇ ਪਹੁੰਚੇ ਆਂ। ਤੇ ਮਿੱਤਰੋ, ਅੱਜ ਆਪਾਂ ਪਹੁੰਚੇ ਆਂ ਬਾਬਾ ਹਦਰ ਸ਼ੇਖ ਜੀ ਮਲੇਰਕੋਟਲੇ ਵਾਲੀ ਦਰਗਾਹ ਤੇ। ਵੀ ਜਿਹੜੇ ਇਹ ਬਾਬਾ ਜੀ ਹਦਰ ਸ਼ੇਖ ਜੀ ਸੀਗੇ, ਇਹ ਆਏ ਸੀਗੇ ਕਾਬਲ ਕੰਧਾਰ ਤੋਂ ਆਏ ਸੀਗੇ ਤੇ ਫਿਰ ਇਹਨਾਂ ਪਾਕਿਸਤਾਨ ਆ ਕੇ ਆਪਦਾ ਡੇਰਾ ਲਾਇਆ ਸੀਗਾ। ਪਾਕਿਸਤਾਨ ਮੁਲਤਾਨ ਵਿਖੇ ਆ ਕੇ ਇਹਨਾਂ ਆਪਦਾ ਡੇਰਾ ਲਾਇਆ ਸੀਗਾ। ਤੇ ਫਿਰ ਮਿੱਤਰੋ, ਜਿਹੜੇ ਮੁਲਤਾਨ ਵਾਲੇ ਬਾਬਾ ਸੀਗੇ, ਉਹਨਾਂ ਬਾਬਾ ਹਦਰ ਸ਼ੇਖ ਜੀ ਦੀ ਡਿਊਟੀ ਲਾ ਤੀ ਮਲੇਰਕੋਟਲੇ, ਵੀ ਉਹਨਾਂ ਨੂੰ ਹੁਕਮ ਦੇ ਤਾ ਵੀ ਤੁਸੀਂ ਮਲੇਰਕੋਟਲੇ ਪਹੁੰਚ ਜਾਓ। ਤੇ ਫਿਰ ਜਿਹੜੇ ਆਪਣੇ ਬਾਬਾ ਜੀ ਹਦਰ ਸ਼ੇਖ ਜੀ, ਉਹ ਇਸ ਮਲੇਰਕੋਟਲੇ ਦੀ ਧਰਤੀ ਤੇ ਆਣ ਵਿਰਾਜਮਾਨ ਹੋਏ। ਤੇ ਫਿਰ ਮਿੱਤਰੋ, ਮਲੇਰਕੋਟਲੇ ਦੀ ਧਰਤੀ ਤੇ ਆ ਕੇ ਬਾਬਾ ਜੀ ਨੇ ਆਪਦੇ ਚਮਤਕਾਰ ਕਰਨੇ ਸਟਾਰਟ ਕਰ ਦਿੱਤੇ, ਸ਼ੁਰੂ ਕਰ ਦਿੱਤੇ। ਤੇ ਜਿਵੇਂ ਜਿਵੇਂ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਦਾ ਗਿਆ, ਲੱਗਦਾ ਗਿਆ, ਤੇ ਬਾਬਾ ਜੀ ਕੋਲ ਆਉਂਦੇ ਰਹੇ ਤੇ ਬਾਬਾ ਜੀ ਵੱਡੇ ਵੱਡੇ ਚਮਤਕਾਰ ਕਰਦੇ ਰਹੇ। ਤੇ ਯਾਰ, ਉਸ ਟਾਈਮ ਤੇ ਆਪਣੇ ਭਾਰਤ ਤੇ ਪਾਕਿਸਤਾਨ ਤੇ ਬਹਿਲੋਲ ਲੋਧੀ ਦਾ ਰਾਜ ਹੁੰਦਾ ਸੀਗਾ, ਵੀ ਉਹ ਵੀ ਇੱਕ ਬੜਾ ਮੰਨਿਆ ਪਰਮੰਨਿਆ ਰਾਜਾ ਸੀਗਾ। ਤੇ ਜਿਵੇਂ ਹੀ ਉਸ ਰਾਜੇ ਨੂੰ ਬਾਬਾ ਜੀ ਹਦਰ ਸ਼ੇਖ ਜੀ ਬਾਰੇ ਪਤਾ ਲੱਗਾ ਤੇ ਉਹ ਵੀ ਰਾਜਾ ਬਾਬਾ ਜੀ ਕੋਲ ਆਉਣਾ ਚਾਹੁੰਦਾ ਸੀਗਾ। ਤੇ ਇੱਕ ਵਾਰ ਸਬੱਬੀ ਉਹ ਜੰਗ ਤੇ ਜਾਂਦਾ ਪਿਆ ਸੀਗਾ, ਉਹਨੇ ਜਾਖਰ ਨੂੰ ਜਾਣਾ ਸੀਗਾ ਤੇ ਰਾਹ ਦੇ ਵਿੱਚ ਮਲੇਰਕੋਟਲਾ ਆਉਂਦਾ ਸੀਗਾ। ਤੇ ਉਸ ਰਾਜੇ ਨੇ ਆਪਦੇ ਨੌਕਰਾਂ ਨੂੰ ਕਿਹਾ ਵੀ ਜਾਓ, ਉਸ ਬਾਬਾ ਜੀ ਦੇ ਕੋਲ ਜਾਓ ਤੇ ਉਹਨੂੰ ਪੁੱਛ ਕੇ ਆਓ ਕਿ ਆਪਾਂ ਇਹ ਜਿਹੜੀ ਜੰਗ ਜਿੱਤਾਂਗੇ ਜਾਂ ਹਾਰਾਂਗੇ। ਤੇ ਬਾਬਾ ਜੀ ਨੇ ਕਿਹਾ ਵੀ ਤੁਸੀਂ ਇਹ ਜਿਹੜੀ ਜੰਗ ਜਿੱਤ ਜਾਓਗੇ। ਤੇ ਸੱਚਮੁੱਚ ਵੀ ਉਹ ਜਿਹੜਾ ਰਾਜਾ ਸੀਗਾ, ਜਾਖਰ ਦੀ ਜੰਗ ਜਿੱਤ ਜਾਂਦਾ। ਤੇ ਬਾਅਦ ਵਿੱਚ ਉਹ ਰਾਜਾ ਖੁਸ਼ ਹੋ ਕੇ ਬਾਬਾ ਜੀ ਨੂੰ ਆਪਦਾ ਬੜਾ ਵਧੀਆ ਸੋਹਣਾ ਘੋੜਾ ਭੇਟ ਕਰ ਦਿੰਦਾ। ਬਾਬਾ ਜੀ ਉਹ ਘੋੜਾ ਲੰਗਰ ਦੇ ਵਿੱਚ ਪਾ ਦਿੰਦਾ ਤੇ ਰਾਜੇ ਨੂੰ ਯਾਰ ਚੜ੍ਹਦਾ ਗੁੱਸਾ ਵੀ ਉਹ ਕਹਿੰਦਾ ਵੀ ਬਾਬਾ ਜੀ, ਮੈਂ ਤੁਹਾਨੂੰ ਇੰਨਾ ਵਧੀਆ ਘੋੜਾ ਭੇਟ ਕੀਤਾ ਵੀ ਤੁਸੀਂ ਲੰਗਰ 'ਚ ਪਾ ਦਿੱਤਾ, ਵੀ ਇਹ ਕਿਉਂ? ਤੇ ਫਿਰ ਬਾਬਾ ਜੀ ਬਾਹਰ ਲਿਜਾ ਕੇ ਰਾਜੇ ਨੂੰ ਘੋੜਾ ਵਿਖਾਉਂਦੇ ਵੀ ਆਹ ਦੇਖ, ਵੀ ਇਹ ਤੂੰ ਜਿਹੜਾ ਘੋੜਾ ਮੈਨੂੰ ਗਿਫਟ ਕੀਤਾ ਨਾ, ਭੇਟ ਕੀਤਾ ਨਾ, ਵੀ ਇਸ ਤੇਰੇ ਘੋੜਿਆਂ ਦੇ ਨਾਲ ਦੇ ਹੀ ਆਹ ਘੋੜੇ ਕਿੰਨੇ ਮੇਰੇ ਕੋਲ ਖੜ੍ਹੇ ਨੇ। ਤੇ ਰਾਜਾ ਵੇਖ ਕੇ ਫਿਰ ਹੈਰਾਨ ਹੋ ਜਾਂਦਾ ਤੇ ਉਹ ਫਿਰ ਬਾਬਾ ਜੀ ਦੇ ਪੈਰਾਂ 'ਚ ਆ ਕੇ ਡਿੱਗਦਾ ਤੇ ਮਾਫੀ ਮੰਗਦਾ। ਤੇ ਫਿਰ ਉਹ ਕਹਿੰਦਾ, ਬਾਬਾ ਜੀ, ਮੇਰੀ ਇੱਕ ਕੁੜੀ ਹੈ, ਮੈਂ ਤੁਹਾਡੇ ਨਾਲ ਉਹਦਾ ਵਿਆਹ ਕਰਾਉਣਾ ਚਾਹੁੰਦਾ ਵਿਆਹ। ਤੇ ਬਾਬਾ ਜੀ ਕਹਿੰਦੇ ਵੀ ਠੀਕ ਹੈ, ਕਰ ਲੈਣਾ ਮੈਂ ਤੇਰੀ ਕੁੜੀ ਨਾਲ ਵਿਆਹ। ਤੇ ਫਿਰ ਬਾਬਾ ਜੀ ਉਸ ਰਾਜੇ ਦੀ ਕੁੜੀ ਨਾਲ ਵਿਆਹ ਕਰਦੇ।
ਮਿੱਤਰੋ, ਜਿੰਨੀ ਕੁ ਵੈਸੇ ਮੈਨੂੰ ਹੁਣ ਜਾਣਕਾਰੀ ਸੀਗੀ, ਉਨੀ ਕੁ ਮੈਂ ਦੱਸ ਦਿੱਤੀ। ਤੇ ਯਾਰ ਆਹ ਪਤਾ ਨਹੀਂ ਵੀ ਕੀ ਲਿਖਿਆ, ਸ਼ਾਇਦ ਕੁਰਾਨ ਸ਼ਰੀਫ ਦੀਆਂ ਆਇਤਾਂ ਹੋ ਸਕਦੀਆਂ ਤੇ ਜਾਂ ਬਾਬਾ ਜੀ ਦਾ ਨਾਂ ਹੋ ਸਕਦਾ। ਤੇ ਹੁਣ ਆਪਾਂ ਗੱਲ ਕਰਨੀ ਵੀ ਇਹ ਜਿਹੜੀ ਜਿੰਨ ਕੰਧਾਂ ਕਿਵੇਂ ਬਣਾ ਕੇ ਗਏ। ਤੇ ਆਹ ਤੇ ਜਿਹੜੀਆਂ ਤੁਸੀਂ ਦੇਖਦੇ ਪਏ ਜੇ ਨਾ ਕੰਧਾਂ, ਵੀ ਇਹ ਮਾਮੂਲੀ ਪੱਥਰ ਦੀਆਂ ਵੀ ਨਹੀਂ ਲੱਗੀਆਂ ਯਾਰ ਮੈਨੂੰ ਦਿਸਦੀਆਂ, ਵੀ ਇਹ ਵੀ ਕਿਸੇ ਹੋਰ ਹੀ ਕਿਸਮ ਦਾ ਪੱਥਰ ਲੱਗਦਾ ਪਿਆ।
ਹਾਂਜੀ ਹਾਂਜੀ, ਵਧੀਆ ਜੀ।
ਤੇ ਇਹ ਕੰਧਾਂ ਕਿਵੇਂ ਕਰਕੇ ਗਏ ਜਿੰਨ?
ਹੁਣ
ਵੀ ਜਦੋਂ ਯਾਰ ਬਾਬਾ ਜੀ ਨੇ ਚੋਲਾ ਛੱਡਿਆ ਸੀ ਨਾ, ਵੀ ਉਸ ਰਾਤ ਦੇ ਵਿੱਚ ਜਦੋਂ ਬਾਬਾ ਜੀ ਨੇ ਚੋਲਾ ਛੱਡ ਦਿੱਤਾ ਤੇ ਬਾਅਦ ਬਾਬਾ ਜੀ ਦੀ ਸ਼ਕਤੀ ਦੇ ਦੁਆਰਾ ਇਸ ਜਿੰਨਾਂ ਨੇ ਚਾਰ ਦੀਵਾਰੀ ਕੀਤੀ।
ਅੱਛਾ। ਨਹੀਂ, ਭੁੱਲਣਾ ਕਿਉਂ ਹੈ, ਨੰਬਰ ਹੈ ਨਹੀਂ ਸੀ ਮੇਰਾ, ਡਿਲੀਟ ਹੋ ਗਿਆ ਸੀ।
ਆਹ ਦੇਖੋ ਮਿੱਤਰੋ ਵੀ ਯਾਰ ਇੱਕ ਸਾਈਡ ਹੀ ਸਾਹਮਣੇ ਜਿਹੜੀ ਤੁਸੀਂ ਵੇਖਦੇ ਪਏ ਜੇ ਨਾ, ਉਹ ਮੈਂ ਜਾ ਕੇ ਤੁਹਾਨੂੰ ਵਿਖਾਉਣਾ ਵੀ ਇਹ ਇੱਧਰਲੀ ਸਾਈਡ ਬਾਬਾ ਜੀ ਦੇ ਤਿੰਨ ਪੁੱਤਰ ਸੀਗੇ, ਉਹਨਾਂ ਦੀ ਵੀ ਜਿਹੜੀਆਂ ਇਹ ਕਬਰਾਂ ਨੇ ਉਹ ਵੀ ਇੱਥੇ ਬਣਾਈਆਂ ਗਈਆਂ ਨੇ ਤੇ ਸਾਈਡ 'ਤੇ ਨੌਕਰਾਂ ਦੀਆਂ ਵੀ ਬਣਾਈਆਂ ਗਈਆਂ।
ਹੂੰ।
ਤੇ ਆਹ ਜਿਹੜੇ ਆਪਣੇ ਬਾਬਾ ਜੀ ਸ਼ੇਖ ਹਜ਼ਰਤ ਸ਼ਾਹ ਜੀ, ਉਹਨਾਂ ਦੀ ਸਮਾਧ ਏ। ਤੇ ਇਹਦੇ ਦੂਸਰੇ ਪਾਸੇ ਵੀ ਉਹਨਾਂ ਦੀਆਂ ਕੁੜੀਆਂ ਦੀ ਵੀ ਸਮਾਧ ਬਣੀ ਹੋਈ ਤੇ ਉਹ ਵੀ ਚਲੋ ਮੈਂ ਜਾ ਕੇ ਤੁਹਾਨੂੰ ਵਿਖਾਉਣਾ ਵੀ ਬਹੁਤ ਹੀ ਯਾਰ ਮੰਨਤ ਮੰਨਦੇ ਇੱਥੇ। ਤੇ ਆਹ ਦੇਖੋ ਵੀ ਝੂਮਰ ਕਿੰਨਾ ਸੋਹਣਾ ਲੱਗਾ ਯਾਰ, ਹੈ ਨਾ। ਤੇ ਚਲੋ ਫਿਰ ਅੱਗੇ ਜਾ ਕੇ ਮੈਂ ਤੁਹਾਨੂੰ ਵਿਖਾਉਣਾ। ਤੇ ਮਿੱਤਰੋ ਨਾਲ ਹੀ ਇਹ ਮਕਬਰੇ ਬਣੇ ਹੋਏ ਨੇ ਤੇ ਆਹ ਵੇਖੋ ਜਿੰਦੇ ਦੀਆਂ ਸੰਗਤਾਂ ਇਹ ਪ੍ਰਸ਼ਾਦ ਚੜਾਉਂਦੀਆਂ ਪਈਆਂ। ਤੇ ਆਹ ਤੁਸੀਂ ਦੇਖੋ ਵੀ ਯਾਰ ਇਹਨਾਂ ਦੀ ਇੱਕ ਪਹਿਚਾਣ ਏ ਵੀ ਉੱਪਰੋਂ ਜਿਹੜਾ ਮਕਬਰਾ ਜਾਂ ਕਬਰ ਉੱਪਰੋਂ ਟੇਪਰ ਹੁੰਦੀ ਵੀ ਉਹ ਹੁੰਦੀ ਵਾ ਜੈਂਟਸ, ਤੇ ਲੇਡੀਜ਼ ਕਬਰ ਉੱਪਰੋਂ ਟੇਪਰ ਨਹੀਂ ਹੁੰਦੀ। ਵੀ ਆਹ ਜਿਹੜੀਆਂ ਤੁਸੀਂ ਸਾਰੀਆਂ ਵੇਖਦੇ ਪਏ ਜੇ ਨਾ, ਇਹ ਸਾਰੀਆਂ ਜੈਂਟਸ ਕਬਰਾਂ ਹੀ ਨੇ। ਤੇ ਹੋ ਸਕਦਾ ਵੀ ਬਾਬਾ ਜੀ ਦੇ ਕਿਸੇ ਫੈਮਿਲੀ ਰਿਲੇਟਿਵ ਦੀਆਂ ਹੋਣ ਕਬਰਾਂ। ਤੇ ਆਹ ਤੁਸੀਂ ਦੇਖੋ 6-7 ਨੇ ਤੇ ਇਹਦੇ ਨਾਲ ਹੀ ਦੂਸਰੇ ਪਾਸੇ ਵੀ ਕੱਚੀਆਂ ਵੀ ਹੈਗੀਆਂ ਨੇ। ਇਹ ਆਹ ਤੁਸੀਂ ਦੇਖੋ
ਚਲੋ ਫਿਰ ਚੱਲੀਏ ਵਾਪਸ। ਚਲੋ ਵੀ ਆ ਜਾਓ ਫਿਰ। ਤੇ ਸੋਹਣਿਓ, ਆਪਾਂ ਤੁਹਾਨੂੰ ਵਿਖਾਤੀ ਵੀ ਹਜ਼ਰਤ ਸ਼ੇਖ ਜੀ ਦੀ ਦਰਗਾਹ, ਪੀਰ ਜੀ ਦੀ ਦਰਗਾਹ। ਤੇ ਆਪਾਂ ਪਹਿਲਾਂ ਵਿਖਾਇਆ ਸੀ ਤੁਹਾਨੂੰ ਅੰਦਰਲੇ ਪਾਸੋਂ, ਤੇ ਹੁਣ ਤੇ ਜਿਹੜੇ ਤੁਸੀਂ ਆ ਵੇਖਦੇ ਪਏ ਜੇ, ਇਹ ਬਾਹਰਲੇ ਪਾਸੋਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਠੋਕ ਦਿਓ ਜੀ, ਕਿਉਂਕਿ ਯਾਰ ਇਵੇਂ ਦੀ ਜਾਣਕਾਰੀ ਜਗ੍ਹਾ ਲੱਭਣੀਆਂ ਮਿਹਨਤ ਬਹੁਤ ਲੱਗਦੀ। ਤੇ ਬਾਕੀ ਸੰਗਤਾਂ ਤੁਸੀਂ ਚੈੱਕ ਕਰੋ ਵੀ ਕਿੰਨੀਆਂ ਖੁਸ਼ ਨੇ ਯਾਰ, ਹੈ ਨਾ। ਤੇ ਆਹ ਵੇਖੋ ਵੀ ਆਹ ਜਿਹੜੇ ਤੁਸੀਂ ਆਲੇ ਵੇਖਦੇ ਪਏ ਜੇ ਨਾ, ਹੈ ਨਾ, ਵੀ ਇਹਨਾਂ ਦੇ ਵਿੱਚ ਕੁਝ ਕੁਰਾਨ ਸ਼ਰੀਫ ਦੀਆਂ ਹੋ ਸਕਦਾ ਵੀ ਆਇਤਾਂ ਲਿਖੀਆਂ ਹੋਣ। ਤੇ ਯਾਰ ਪਤਾ ਨਹੀਂ, ਮੈਨੂੰ ਤਾਂ ਹੁਣ ਉਰਦੂ ਆਉਂਦਾ ਹੀ ਨਹੀਂ ਵੀ ਕੀ ਲਿਖਿਆ ਹੋ ਸਕਦਾ ਵਾ। ਤੇ ਮੈਂ ਵਿਖਾਉਣਾ ਤੁਹਾਨੂੰ। ਆਹ ਤੁਸੀਂ ਦੇਖੋ, ਇਹ ਆਹ ਜਿਹੜੀ, ਆਹ ਦੇਖੋ ਵੀ ਉਰਦੂ ਦੇ ਵਿੱਚ ਕੁਝ ਲਿਖਿਆ, ਪਰ ਇੰਨਾ ਨਹੀਂ ਪਤਾ ਵੀ ਕੀ ਲਿਖਿਆ। ਤੇ ਯਾਰ ਚਲੋ ਫਿਰ ਚੱਲੀਏ, ਹੁਣ ਅੱਗੇ ਚੱਲੀਏ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਆ ਜੀ।